ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਤੁਹਾਡਾ ਦੋਸਤ ਤੇ ਹੋਸਟ ਜੌਲੀ ਗਰਗ, ਤੁਸੀਂ ਦੇਖ ਰਹੇ ਹੋ ਪੇਂਡੂ ਆਸਟਰੇਲੀਆ। ਮੁੱਦੇ ਰੀਅਲ ਐਸਟੇਟ ਦੇ ਅੱਜ ਦੇ ਐਪੀਸੋਡ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ ਕੁਝ ਅਹਿਮ ਮੁੱਦਿਆਂ ਤੇ, ਕਿਉਂਕਿ ਜਿਹੜੇ ਕਿ ਲਾਸਟ ਆਪਾਂ ਕੁਝ ਪ੍ਰੋਗਰਾਮ ਕੀਤੇ, ਉਹਨਾਂ ਵਿੱਚ ਲਾਸਟ ਵੀਕ ਹੀ ਸਾਡੇ ਕੋਲ ਕੁਝ ਕਾਲਸ ਆਈਆਂ, ਜਿਹਦੇ ਵਿੱਚ ਕਿ ਫਸਟ ਹੋਮ ਬਾਇਰ ਜਿਹੜੀ ਵੀ ਆਪਾਂ ਗੱਲ ਕੀਤੀ ਸੀ, ਉਹਦੇ ਬਾਰੇ ਕਈ ਸਵਾਲ ਸੀਗੇ। ਤੇ ਸਵਾਲ ਕਿਹਦੇ ਸੀਗੇ? ਸਵਾਲ ਜਿਹੜੀ ਮੇਨ ਚੀਜ਼ ਹੈ, ਉਹ ਸੀਗੇ ਫਾਈਨੈਂਸ ਨੂੰ ਲੈ ਕੇ, ਉਹ ਸੀਗੇ ਪੈਸਿਆਂ ਨੂੰ ਲੈ ਕੇ, ਉਹ ਸੀਗੇ ਸੇਵਿੰਗਸ ਨੂੰ ਲੈ ਕੇ, ਤੇ ਉਹ ਸੀਗੇ ਕਿ ਅਸੀਂ ਇਸ ਲੈਡਰ ਤੇ ਕਿਵੇਂ ਆਪਣੇ ਆਪ ਨੂੰ ਲੈ ਕੇ ਜਾਈਏ ਕਿ ਤਾਂ ਅਸੀਂ ਇੱਕ ਜਿਹੜਾ ਫਸਟ ਹੋਮ ਬਾਇਰ ਸੀ, ਉਹ ਕਿਵੇਂ ਆਪਣੀ ਪ੍ਰਾਪਰਟੀ ਸਿਕਿਉਰ ਕਰ ਸਕਦਾ ਹੈ। ਤਾਂ ਅਸੀਂ ਹਮੇਸ਼ਾ ਜਿਵੇਂ ਤੁਹਾਨੂੰ ਤੁਹਾਨੂੰ ਦੱਸਦੇ ਹਾਂ ਜੀ ਕਿ ਅਸੀਂ ਐਕਸਪਰਟਸ ਨਾਲ ਗੱਲ ਕਰਾਵਾਂਗੇ ਜਿਹੜੇ ਕਿ ਉਸ ਨਾਲ ਰਿਲੇਟਡ ਨੇ, ਜਿਨ੍ਹਾਂ ਦਾ ਕਿ ਉਹ ਖੇਤਰ ਹੈ, ਉਹ ਸਾਨੂੰ ਆਪਣੀ ਜ਼ੁਬਾਨੀ ਜੋ ਦੱਸ ਸਕਦੇ ਹੈ, ਉਹ ਸ਼ਾਇਦ ਅਸੀਂ ਤੁਹਾਡੇ ਤੱਕ ਡਿਲੀਵਰ ਨਹੀਂ ਕਰ ਸਕਦੇ। ਤਾਂ ਅਸੀਂ ਸਵਾਗਤ ਕਰਦੇ ਹਾਂ ਜੀ ਬਹੁਤ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਸੋਨੂ ਢਿੱਲੋਂ ਜੀ ਦਾ ਅੱਜ ਪੇਂਡੂ ਆਸਟਰੇਲੀਆ ਦੇ ਸਟੂਡੀਓ 'ਚ। ਸਵਾਗਤ ਹੈ ਸੋਨੂ ਜੀ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਸੋਨੂ ਜੀ, ਤੁਸੀਂ ਸਭ ਤੋਂ ਪਹਿਲਾਂ ਤਾਂ ਦੁਬਾਰਾ ਤੁਹਾਨੂੰ ਮੈਂ ਸਵਾਗਤ ਕਰਦਾ ਜੀ ਪੇਂਡੂ ਆਸਟਰੇਲੀਆ ਦੇ ਚੈਨਲ ਤੇ।
Thank you.
ਤੇ ਥਿੰਕ ਮੌਰਗੇਜ ਜਿਹੜੀ ਏਜੰਸੀ ਹੈ, ਉਹਦੇ ਨਾਲ ਤੁਸੀਂ ਕੰਮ ਕਰਦੇ ਹੋ ਕਾਫੀ ਟਾਈਮ ਤੋਂ।
ਹਾਂਜੀ।
ਤੇ ਕਪਿਲ ਬਿਰਮਾਨੀ ਜੀ ਇੱਕ ਵਾਰ ਪਹਿਲਾਂ ਸਾਡੇ ਨਾਲ ਆਏ ਵੀ ਸੀ, ਤੁਸੀਂ ਦਰਸ਼ਕਾਂ ਨੇ ਦੇਖੇ ਸੀਗੇ, ਉਹਦੇ ਅਸੀਂ ਗੱਲ ਕੀਤੀ ਸੀ ਐਫ I R B ਤੇ, ਕਿਉਂਕਿ that is also very important within the community ਜੀ, ਕਿਉਂਕਿ ਅ, ਬਹੁਤ ਸਾਰੇ ਜਿਹੜੇ ਚਾਹਵਾਨ ਹੈ ਪ੍ਰਾਪਰਟੀ ਲੈਣ ਦੇ, ਉਹਨਾਂ ਕੋਲੇ ਹਜੇ ਤੱਕ ਅਪਰੂਵਲਸ ਨਹੀਂ ਹੈ ਜਾਂ ਹਜੇ ਤੱਕ ਪੀ ਆਰ ਨਹੀਂ ਹੈ you know ਤਾਂ ਉਹਨਾਂ ਨੂੰ ਐਫ I R B ਲੱਗਦੀ ਹੈ।
ਹਾਂਜੀ। ਹਾਂਜੀ।
ਤਾਂ ਅਸੀਂ ਉਸ ਤੇ ਗੱਲ ਕੀਤੀ ਸੀ।
ਹਾਂਜੀ।
ਪਰ ਰੀਸੈਂਟ ਅਸੀਂ, ਮੈਂ ਤੇ ਐਚ ਕੇ ਜੀ ਨੇ ਅਸੀਂ ਕੁਝ ਐਪੀਸੋਡਸ ਕੀਤੇ, ਉਹਨਾਂ ਵਿੱਚ ਜਦੋਂ ਅਸੀਂ ਗੱਲ ਕਰਦੇ ਸੀ ਤਾਂ ਆ- ਗਾਹੇ ਬਗਾਹੇ ਸਾਡੇ ਕੋਲ ਨਾ ਫਸਟ ਹੋਮ ਬਾਇਰਸ ਦੀ ਕਾਲਸ ਆਉਂਦੀਆਂ ਰਹਿੰਦੀਆਂ ਕਿ ਸਾਨੂੰ ਫਾਈਨੈਂਸ ਨੂੰ ਲੈ ਕੇ ਜ਼ਿਆਦਾ ਕਾਲਸ ਆਉਂਦੀਆਂ। ਤਾਂ ਤੁਸੀਂ ਇੱਕ ਤਾਂ ਇਹ ਥੋੜ੍ਹਾ ਜਿਹਾ ਕਲੀਅਰ ਕਰੋ ਕਿ ਜਿਹੜਾ ਫਸਟ ਹੋਮ ਬਾਇਰ ਹੈ, ਐਕਚੁਅਲ 'ਚ ਉਹਦੀ ਬੋਰੋਇੰਗ ਕਿਵੇਂ ਬਣਦੀ ਹੈ ਤੇ ਉਹ ਕਿਵੇਂ ਕਿ- ਉਹਨੂੰ ਕਿੰਨੀ ਸੇਵਿੰਗ ਚਾਹੀਦੀ ਹੈ ਇੱਕ ਘਰ ਲੈਣ ਲਈ, ਔਰ ਕਿਹੜੇ ਕਿਹੜੇ ਪੈਰਾਮੀਟਰਸ ਉਹਦੇ ਚੈੱਕ ਕੀਤੇ ਜਾਂਦੇ ਆ?
ਹਾਂਜੀ ਜੀ, ਫਰਸਟ ਹੋਮ ਬਾਇਰਸ ਵਾਸਤੇ ਚਾਹੀਦਾ ਉਹਨਾਂ ਨੂੰ ਇੱਕ ਤੇ ਪੀਆਰ ਚਾਹੀਦਾ ਹੈ। ਐਜ਼ ਅ ਟੈਂਪਰੇਰੀ ਵੀ ਤੁਹਾਡਾ ਹੋ ਜਾਂਦਾ ਹੈ ਫਾਈਨੈਂਸ, ਬਟ ਉਹਦੇ 'ਚ ਤੁਹਾਨੂੰ ਐਫ I R B ਜਿਵੇਂ ਤੁਸੀਂ ਕਿਹਾ ਉਹ ਦੇਣਾ ਪੈਂਦਾ ਹੈ।
ਜੀ। ਉਹ ਐਫ I R B ਲੱਗਦਾ ਫਿਰ। ਚਲੋ ਆਪਾਂ ਗੱਲ ਕਰਦੇ ਹਾਂ ਵੀ ਜੇ ਉਹ ਪੀ ਆਰ ਹੋ ਚੁੱਕੇ ਨੇ ਤੇ ਹੁਣ ਉਹ ਆਪਣਾ ਪਹਿਲਾ ਘਰ ਲੈਣਾ ਚਾਹੁੰਦੇ ਆ, ਜਿਹਦੇ ਕਿ ਉਹਨਾਂ ਨੂੰ ਕੁਝ ਵੀ ਨਹੀਂ ਪਤਾ, ਉਹਨਾਂ ਨੇ they just started their journey.
ਹਾਂਜੀ, ਉਹ 'ਚ ਉਹ ਲੱਗਦਾ। ਹਾਂਜੀ। ਹਾਂਜੀ। ਹਾਂਜੀ।
ਉਹ ਪਹਿਲਾਂ ਰੈਂਟ ਤੇ ਰਹਿ ਰਹੇ ਸੀ ਦੋ ਚਾਰ ਪੰਜ ਸਾਲ ਜੋ ਵੀ ਰਹੇ, ਤੇ ਹੁਣ ਉਹ ਪਰਮਾਨੈਂਟ ਰੈਜ਼ੀਡੈਂਟ ਹੋ ਗਏ ਹੈ, ਹੁਣ ਉਹ ਘਰ ਲੈਣਾ ਚਾਹੁੰਦੇ ਆ।
ਹੂੰ। ਹਾਂਜੀ।
ਤਾਂ ਹੁਣ ਉਹਨਾਂ ਦਾ ਕੁਐਸਚਨ ਜਿਹੜਾ ਸੀਗਾ ਕਿ ਸਾਨੂੰ ਐਕਚੁਅਲ 'ਚ ਸੇਵਿੰਗ ਕਿੰਨੀ ਚਾਹੀਦੀ ਹੈ ਸਾਡੇ ਕੋਲੇ, ਅਸ- ਕਿਉਂਕਿ ਹੁਣ ਪ੍ਰਾਪਰਟੀ ਦਾ ਜਿਹੜਾ ਮੀਡੀਅਨ ਪ੍ਰਾਈਸ ਹੈ ਜੀ ਐਡਲੇਡ ਦੇ ਵਿੱਚ, ਸਾਊਥ ਆਸਟ੍ਰੇਲੀਆ ਦੀ ਗੱਲ ਕਰੀਏ ਜੇਕਰ ਆਪਾਂ, ਤਾਂ ਉਹ ਸੱਤ ਸਾਢੇ ਸੱਤ ਲੱਖ ਹੋ ਚੁੱਕਿਆ।
ਹੂੰ ਹੂੰ। ਹੂੰ ਹੂੰ। ਹਾਂਜੀ।
ਠੀਕ ਹੈ ਜੀ। ਤਾਂ ਉਸ ਟਾਈਪ ਦੀ ਪ੍ਰਾਪਰਟੀ ਲੈਣ ਲਈ ਕਿੰਨੀ ਕੁ ਸੇਵਿੰਗ ਚਾਹੀਦੀ ਹੈ ਤਾਂ ਕਿ ਉਹ ਪ੍ਰਾਪਰਟੀ ਨੂੰ ਹੱਥ ਪਾ ਸਕਣ?
ਅਸੀਂ ਅ, ਮਤਲਬ ਅ, ਪੂਰਾ ਲਾਈਕ ਐਗਜ਼ੈਕਟ ਅਮਾਉਂਟ ਤੇ ਨਹੀਂ, ਜਿੰਨੇ ਹੁਣ ਤੁਸੀਂ ਕਿਹਾ ਸਾਢੇ ਸੱਤ ਹੈ, ਤਾਂ ਉਹਦਾ ਪੰਦਰਾਂ ਤੋਂ ਵੀਹ ਪਰਸੈਂਟ ਉਹਦੀ ਅਮਾਉਂਟ ਅਸੀਂ ਲੈ ਕੇ ਚੱਲਦੇ, ਜੋ ਕਿ ਸਭ ਕੁਝ ਕਵਰ ਕਰਦਾ ਹੈ।
ਉਹਨੂੰ ਆਪਾਂ ਫਿਰ- ਹਾਂ, ਓਕੇ ਜੀ।
So it will cover your ਪਹਿਲਾ ਡਾਊਨ Payment plus it will also cover your ਜਿਨ ਜੋ ਗਵਰਨਮੈਂਟ ਫੀਸ ਹੁੰਦੀ ਹੈ ਨਾ, ਉਹ ਸਾਰੀ ਫੀਸਿਸ ਹੁੰਦੀਆਂ ਨੇ, ਹਾਂ, ਸਟੈਂਪ ਡਿਊਟੀ ਵਗੈਰਾ ਸਾਰੀ ਉਹ ਸਭ ਇੱਕ।
ਜੀ, Stamp duties and all, ਠੀਕ, ਜਿਹੜੀ ਕਿ ਨਾਰਮਲੀ ਪੰਜ ਤੋਂ ਸਾਢੇ ਪੰਜ ਪਰਸੈਂਟ ਹੁੰਦੀ ਹੈ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਤਾਂ ਸਾਰੀ ਉਹਨਾਂ ਨੂੰ ਅਸੀਂ ਆਲ ਲਾਈਕ ਰਾਊਂਡ ਕਰ ਦਿੰਦੇ ਹਾਂ। It is not exact amount, but ਉਹਦੇ 'ਚ ਫਿਫਟੀਨ ਟੂ ਟਵੰਟੀ ਪਰਸੈਂਟ ਕਹਿੰਦੇ ਕਿ ਲੈ ਕੇ ਚੱਲੋ ਤਾਂ ਕਿ ਉਹ ਤੁਹਾਡਾ ਸੇਫਲੀ ਤੁਹਾਡਾ ਕਵਰ ਕਰ ਸਕੇ। ਜੋ ਫੋਰ ਐਗਜ਼ਾਮਪਲ ਜੇ ਸਾਢੇ ਸੱਤ ਕਿਹਾ ਤਾਂ ਉਹਦੇ ਸਾਢੇ ਸੱਤ ਦਾ ਫਿਫਟੀਨ ਟੂ ਟਵੰਟੀ ਪਰਸੈਂਟ ਲਗਾ ਲਓ, that is the amount required.
ਜੇ ਆਪਾਂ ਸਾਢੇ ਸੱਤ ਲੱਖ ਦੀ ਪ੍ਰਾਪਰਟੀ ਲੈਂਦੇ ਹਾਂ ਤੇ ਵੀਹ ਪਰਸੈਂਟ ਆਪਾਂ ਮੰਨ ਕੇ ਚੱਲੀਏ ਜੀ, ਤਾਂ ਡੇਢ ਲੱਖ ਡਾਲਰ ਹੋ ਗਿਆ ਜੀ।
ਹਾਂਜੀ ਹਾਂਜੀ, ਇੰਨਾ ਚਾਹੀਦਾ ਹੈ।
ਠੀਕ ਹੈ ਜੀ। ਇੱਕ ਲੱਖ ਪੰਜਾਹ ਹਜ਼ਾਰ ਡਾਲਰ ਅਗਰ ਉਹਨਾਂ ਕੋਲ ਹੈਗਾ ਸੇਵਿੰਗ ਦੇ ਵਿੱਚ, ਤਾਂ ਉਹ ਉਹ ਸਾਢੇ ਸੱਤ ਲੱਖ ਦੀ ਪ੍ਰਾਪਰਟੀ ਅਫੋਰਡ ਕਰ ਸਕਦੇ ਹੈ, ਪ੍ਰੋਵਾਈਡਿੰਗ ਕਿ ਉਹਨਾਂ ਦੀ ਜੌਬ ਦੇ ਜਿਹੜੇ ਸਟੇਟਸ ਆਪਣੇ ਹੈ, ਦੇ ਮਤਲਬ ਕਿ ਵੀ ਉਹਨਾਂ ਦੀ ਪਰਮਾਨੈਂਟ ਜੌਬ ਹੈ, ਪਰਮਾਨੈਂਟ ਪਾਰਟ ਟਾਈਮ ਜੌਬ ਹੈ, ਕਿੰਨੇ ਘੰਟੇ ਕੰਮ ਕਰਦੇ ਹੈ, ਉਹ ਸਾਰੀ ਚੀਜ਼ਾਂ ਤੁਸੀਂ ਮਤਲਬ ਕਿ ਉਹਨੂੰ ਚੈੱਕ ਕਰਦੇ ਹੋ, ਅਸੈਸ ਕਰਦੇ ਹੋ, ਉਹਦੇ ਹਿਸਾਬ ਨਾਲ ਉਹਦੀ ਅਫੋਰਡੇਬਿਲਟੀ ਨਿਕਲਦੀ, ਰਾਈਟ ਜੀ?
ਹਾਂਜੀ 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 ਪਰਮਾਨੈਂਟ ਹੋਣ, ਹਾਂਜੀ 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 ਐਗਜ਼ੈਕਟ ਹਾਂਜੀ ਹਾਂਜੀ।
ਗੁੱਡ।
ਤੇ ਉਹਨਾਂ ਨੂੰ ਚਾਹੀਦਾ ਹੁੰਦਾ ਨਾਰਮਲੀ, ਲਾਈਕ ਜਿਵੇਂ ਤੁਸੀਂ ਕਿਹਾ ਕਿ ਪਰਮਨੈਂਟ ਜੌਬ, ਪਰਮਨੈਂਟ ਜੌਬ 'ਚ ਕਿੰਨੀ ਦੇਰ ਹੋ ਗਈ ਤੁਹਾਨੂੰ ਜੌਬ ਕਰਦੇ ਹੋਏ, ਉਹਦੀ ਤੁਹਾਨੂੰ ਪੇ ਸਲਿੱਪਸ ਚਾਹੀਦੀ ਹੁੰਦੀਆਂ ਨੇ।
ਜੀ ਜੀ। ਇਹ ਬਹੁਤ ਵਧੀਆ। ਅ, ਦੇਖੋ ਹੁਣ ਗੱਲ ਚੋਂ ਗੱਲ ਨਿਕਲਦੀ ਹੈ ਜੀ, ਕਿੰਨੀ ਦੇਰ ਹੋ ਗਈ, ਕਿਉਂਕਿ ਕੁਛ ਦਾ ਕੁਐਸਚਨ ਹੁੰਦਾ ਵੀ ਬ੍ਰੋਕਰਸ ਨਾਲ ਵੀ ਇੱਕ ਦੋ ਵਾਰ ਗੱਲ ਹੋਈ ਹੈ ਵੀ ਪੇ ਸਲਿੱਪਸ ਜਿਹੜੀਆਂ ਹੈਗੀਆਂ, ਜਿਹੜੀ ਫੁੱਲ ਟਾਈਮ ਜੌਬ ਦੀਆਂ ਪੇ ਸਲਿੱਪਸ ਹੈ, ਉਹ ਕਹਿੰਦੇ ਵੀ ਕੁਛ ਕਹਿੰਦੇ ਥ੍ਰੀ ਮੰਥਸ ਦੀ ਪੇ ਸਲਿੱਪਸ ਚਾਹੀਦੀਆਂ, ਕੁਛ ਕਹਿੰਦੇ ਛੇ ਮੰਥਸ, ਸਿਕਸ ਮੰਥ ਚਾਹੀਦੀਆਂ, ਕੁਛ ਕਹਿੰਦੇ ਲਾਸਟ ਟੂ ਪੇ ਸਲਿੱਪਸ ਹੀ ਚਾਹੀਦੀਆਂ।
ਹਾਂਜੀ। ਹੂੰ ਹੂੰ ਹੂੰ
ਇਹ 'ਚ ਕੀ ਫਰਕ ਹੈ ਜੀ?
ਹਾਂ, ਉਹ ਪਰਮਨੈਂਟ ਜਿਹੜੇ ਹੁੰਦੇ ਨੇ, ਉਹਨਾਂ ਨੂੰ ਪਿਛਲੀ ਇੱਕ ਮਹੀਨੇ ਦੀ ਕਰ ਲਓ ਤੁਸੀਂ, ਅਹ ਜਿਹਨੂੰ ਤੁਸੀਂ ਕਹਿ ਦਿੰਦੇ, ਅਗਰ ਉਹਨਾਂ ਨੂੰ ਡਿਪੈਂਡ ਕਰਦਾ, ਅਗਰ ਦੋ ਹਫ਼ਤੇ 'ਚ ਮਿਲਦੀ ਹੈ ਪੇ ਸਲਿੱਪ ਤੇ ਦੋ ਕਹਿ ਦਿੰਦੇ ਨੇ, ਤੇ ਜੇ ਇੱਕ ਮਿਲਦੀ ਹੈ ਤੇ ਫਿਰ ਉਹਦੇ ਅਕੋਰਡਿੰਗਲੀ ਤੁਸੀਂ ਦੋ ਲਗਾ ਕੇ ਚੱਲ ਲਓ, ਦੋ ਮਹੀਨੇ ਦਾ ਕਹਿ ਲਓ।
ਹਾਂਜੀ। ਅੱਛਾ ਜੀ।
ਇੰਝ ਕਈਆਂ ਨੂੰ ਮਹੀਨੇ 'ਚ ਇੱਕ ਵਾਰੀ ਪੇ ਮਿਲਦੀ।
ਓਕੇ, ਤਾਂ ਮਤਲਬ ਕਿ ਇਹਦੇ 'ਚ ਕੋਈ ਸਪੈਸੀਫਿਕ ਜਾਂ ਸੈੱਟ ਰੂਲ ਨਹੀਂ ਹੈ ਵੀ ਕਿੰਨੀ ਤੁਹਾਨੂੰ ਪੇ ਸਲਿੱਪਸ ਚਾਹੀਦੀਆਂ, ਐਜ਼ ਲੌਂਗ ਐਜ਼ ਤੁਹਾਡੀ ਜੌਬ ਪਰਮਾਨੈਂਟ ਹੈ ਤੇ
ਨਹੀਂ, ਹਾਂ, ਪਰਮਨੈਂਟ ਹੈ, ਬਟ ਉਹ ਉਹਦੇ 'ਚ ਦੋ ਪੇ ਸਲਿੱਪਸ ਤੇ ਚਾਹੀਦੀਆਂ ਚਾਹੀਦੀਆਂ ਹੁੰਦੀਆਂ ਨੇ।
ਟੂ ਪੇ ਸਲਿੱਪਸ ਮਿਨੀਮਮ।
ਯੈਸ, ਅਗਰ
ਤਾਂ ਜੀ ਇਹ ਬਹੁਤ ਅ, ਅਹਿਮ ਜਾਣਕਾਰੀ ਹੈ ਜੀ। ਜਦੋਂ ਤੁਸੀਂ ਪਰਮਾਨੈਂਟ ਰੈਜ਼ੀਡੈਂਟ ਹੋ ਜਾਂਦੇ ਹੋ, ਫਸਟ ਹੋਮ ਘਰ ਲੈਣਾ ਤੁਸੀਂ, ਤਾਂ ਉਹਦੇ ਲਈ ਤੁਹਾਡੇ ਕੋਲ ਪਰਮਾਨੈਂਟ ਜੌਬ ਦੀਆਂ ਦੋ ਪੇ ਸਲਿੱਪਸ ਐਟਲੀਸਟ। ਜਦੋਂ ਤੁਸੀਂ ਜੌਬ ਲੱਗੇ ਹੋਏ ਹੋ ਆਫ ਕੋਰਸ, ਤਾਂ ਨੱਬੇ ਪਰਸੈਂਟ ਚਾਂਸਿਸ ਤਾਂ ਇਹ ਹੈ ਜੀ ਤੁਸੀਂ ਜੌਬ ਲੱਗੇ ਹੋ ਤੇ ਫੇਰ ਹੀ ਘਰ ਦੇਖ ਰਹੇ ਹੋ। ਅਗਰ ਤੁਸੀਂ ਮੰਨ ਲਓ ਜੌਬ ਚੇਂਜ ਕੀਤੀ ਵੀ ਹੈ, ਤਾਂ ਮੇਕ ਸ਼ੋਰ ਕਿ ਤੁਹਾਨੂੰ ਦੋ ਤੋਂ ਚਾਰ ਵੀਕ ਹੋ ਗਏ ਹੋਣੇ ਚਾਹੀਦੇ ਹੈ, ਦੋ ਤੋਂ ਚਾਰ ਪੇ ਸਲਿੱਪਸ ਤੁਹਾਡੇ ਕੋਲ ਹੋਣ, ਉਸ ਤੋਂ ਬਾਅਦ ਤੁਸੀਂ ਬ੍ਰੋਕਰ ਕੋਲ ਜਾ ਕੇ ਆਪਣੀ ਐਪਲੀਕੇਸ਼ਨ ਨੂੰ ਅਸੈਸ ਕਰਵਾਓ।
ਹਾਂਜੀ।
ਇੱਕ ਹੋਰ ਗੱਲ ਦੱਸੋ ਸੋਨੂੰ ਜੀ ਕਿ ਤੁਸੀਂ ਜਿਹੜਾ ਇਹ ਤਾਂ ਹੋ ਗਿਆ ਫਸਟ ਹੋਮ ਬਾਇਰ ਦੀ ਗੱਲ।
ਹੂੰ ਹੂੰ
ਹੁਣ ਕੀ ਹੁੰਦਾ ਨਾ, ਕਈ ਵਾਰ ਮੈਸੇਜ ਆਉਂਦੇ ਰਹਿੰਦੇ ਆ ਜਿਹੜੇ ਵਿਦ ਇਨ ਕਮਿਊਨਿਟੀ ਆਪਣੇ ਬਹੁਤ ਸਾਰੇ ਬ੍ਰੋਕਰਸ ਹੈਗੇ ਆ, ਤਾਂ ਸਭ ਕੋਲੇ ਅੱਜ ਕੱਲ੍ਹ ਕਾਮਨ ਨੰਬਰਸ ਹੁੰਦੇ ਆ, WhatsApp ਗਰੁੱਪਸ ਬਣੇ ਹੋਏ ਆ, ਤਾਂ ਉਹ ਕਾਲਸ ਕਰਦੇ ਰਹਿੰਦੇ ਆ, ਮੈਸੇਜ ਕਰਦੇ ਰਹਿੰਦੇ ਆ ਕਿ up to this date this bank ਵੀ ਤੁਹਾਨੂੰ ਇੰਨਾ ਰੀਫਾਈਨੈਂਸ ਤੇ ਬੋਨਸ ਦੇ ਰਿਹਾ, ਇਹ ਬੈਂਕ ਇੰਨੇ ਫਾਈਨੈਂਸ ਤੇ ਬੋਨਸ ਦੇ ਰਿਹਾ।
ਹੂੰ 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 ਹੂੰ
ਤਾਂ ਉਹ ਮਤਲਬ ਕਿ ਬੰਦੇ ਨੂੰ ਕਿੰਨੀ ਜਲਦੀ ਫਲਿੱਕ ਕਰ ਲੈਣਾ ਚਾਹੀਦਾ ਤਾਂ ਕਿ ਉਹ ਬ- ਜਿਹੜੇ ਪ੍ਰਲੋਭ, ਚਾਹੇ ਚਾਹੇ ਪ੍ਰਲੋਭਨ ਲਗਾ ਲਓ, ਚਾਹੇ ਬੈਨੀਫਿਟਸ ਲਾ ਲਓ ਜੀ।
ਹੂੰ ਹੂੰ
ਤੇ ਜੇ ਦੇਖਿਆ ਜਾਵੇ ਤਾਂ ਜੇ ਮੰਨ ਲਓ ਮੈਂ ਮੈਂ ਮੇਰੇ ਕੋਲ ਘਰ ਹੈ, ਉਹ 'ਤੇ ਲੋਨ ਹੈ, ਤੇ ਜੇ ਮੈਨੂੰ ਕੋਈ ਬੰਦਾ ਕਹਿ ਰਿਹਾ, ਦੂਸਰਾ ਬੈਂਕ ਕਹਿ ਰਿਹਾ, ਭਾਈ ਤੂੰ ਮੇਰੇ ਕੋਲ ਆ ਜਾ, ਮੈਂ ਤੈਨੂੰ ਉਹਦੇ ਨਾਲੋਂ ਬੈਟਰ ਇੰਟਰਸਟ ਰੇਟ ਵੀ ਦਊਂਗਾ ਤੇ ਚਾਰ ਹਜ਼ਾਰ ਡਾਲਰ ਵੀ ਦਊਂਗਾ, ਤਾਂ ਮੈਂ ਕਿਉਂ ਨਾ ਜਾਊਂਗਾ ਜੀ?
ਹੂੰ ਜੀ।
ਤਾਂ ਉਹ ਉਹਦੇ- ਉਹ ਕੀ ਹੈ ਜੀ? ਉਹ ਸਿਰਫ ਇੱਕ ਟਰੈਪ ਹੈ ਕਿ ਐਕਚੁਅਲ 'ਚ ਉਹ ਬੈਨੀਫਿਟਸ ਹੈਗੇ ਕਲਾਇੰਟ ਨੂੰ ਜੀ?
ਨਹੀਂ, ਉਹ ਤੇ ਤੁਹਾਨੂੰ ਚੈੱਕ ਕਰਨਾ ਚਾਹੀਦਾ ਹੈ। ਉਹ ਟਰੈਪ ਕਈ ਵਾਰੀ ਹੁੰਦਾ ਹੈ, ਕਈ ਵਾਰੀ ਨਹੀਂ ਵੀ ਹੁੰਦਾ।
ਅੱਛਾ ਜੀ।
It depends ਕਿ ਤੁਸੀਂ ਉਸ ਲੋਨ 'ਚ ਟਰਮਸ ਐਂਡ ਕੰਡੀਸ਼ਨ ਕੀ ਨੇ, Most important.
ਜੀ। ਉਹ ਥੋੜ੍ਹਾ ਜਿਹਾ ਪਲੀਜ਼ ਸਾਨੂੰ ਐਲੈਬੋਰੇਟ ਕਰੋ ਜੀ ਵੀ ਕਿਵੇਂ ਇਹਨੂੰ ਇਹਨੂੰ ਇੱਕ ਆਮ ਆਦਮੀ ਜਿਹਨੂੰ ਨਹੀਂ ਪਤਾ, ਉਹ ਉਹ ਕਿਸ ਪਾਸੇ ਜਾਵੇ ਜੀ, ਕਿਵੇਂ ਲਵੇ ਬਸ ਚੀਜ਼ ਨੂੰ ਨਾ ਜੀ?
ਸੋ ਉਹ ਨਾਰਮਲੀ ਇੰਝ ਹੁੰਦਾ ਹੈ ਕਿ ਕਿਸੇ ਨੂੰ ਅਹ, ਚਾਹੀਦਾ ਹੈ ਜੋ ਉਹਦੇ ਐਡੀਸ਼ਨਲ ਆਉਂਦੇ ਨੇ, ਬੈਂਕਸ ਜੋ ਪ੍ਰੋਵਾਈਡ ਕਰਦੇ ਨੇ, ਟਰਮਸ ਐਂਡ ਦੇ ਨਾਲ ਆਉਂਦੇ ਨੇ ਟਰਮਸ, ਲਾਈਕ ਕਿੰਨੇ ਸਾਲ ਦਾ ਦੇ ਰਹੇ ਨੇ, ਹੋਰ ਅਹ, ਕਿੰਨੇ ਇੰਟਰਸਟ ਰੇਟ ਦੇ ਰਹੇ ਨੇ, that is most important.
ਜੀ। ਜੀ। ਉਹਦੇ 'ਚ ਇਹ ਵੀ ਹੁੰਦਾ ਜੀ
ਉਹ 'ਚ ਸੇਵਿੰਗ ਸੇਵਿੰਗ ਤੁਹਾਨੂੰ ਕੀ ਹੋ ਰਹੀ ਹੈ।
ਅੱਛਾ ਜੀ, ਨਹੀਂ ਉਹ ਤਾਂ ਤੁਸੀਂ ਆਫ ਕੋਰਸ ਦੇ ਸੇਵਿੰਗ ਹੋਏਗੀ ਤਾਂ ਬੰਦਾ ਲੈ ਲੇਗਾ, ਪਰ ਜਿਹੜਾ ਟਰੈਪ ਦੀ ਗੱਲ ਕਰ ਰਹੇ ਆ ਵੀ ਉਹਦੇ 'ਚ ਕੋਈ ਇਹੋ ਜਿਹੀ ਕੰਡੀਸ਼ਨ ਲਗਾ ਦਿੰਦੇ ਆ ਵੀ ਤੁਹਾਨੂੰ ਐਨੇ ਸਾਲ ਸਾਡੇ ਨਾਲ ਰਹਿਣਾ ਹੀ ਪੈਣਾ, it something like that or not?
ਨਹੀਂ ਨਹੀਂ, ਉਹ ਨਹੀਂ ਹੁੰਦਾ। Most of the time variable ਹੁੰਦਾ ਹੈ ਤੇ ਉਹ ਤੁਹਾਡਾ ਆਪਣੀ ਆਪਸ਼ਨ ਹੁੰਦੀ ਹੈ ਤੁਸੀਂ ਕਦੋਂ ਮੂਵ ਆਊਟ ਕਰਨਾ ਚਾਹੁੰਦੇ ਹੋ।
ਅੱਛਾ ਜੀ।
ਫਿਕਸਡ ਹੁੰਦਾ ਕਿ ਹਾਂ, ਅਗਰ ਇੱਕ ਸਾਲ ਦਾ ਫਿਕਸਡ ਹੈ ਤਾਂ you cannot move, ਦੋ ਸਾਲ ਦਾ ਫਿਕਸਡ ਹੈ ਤਾਂ ਨਹੀਂ, you cannot move.
ਹਾਂ ਜੀ।
ਕਈ ਵਾਰੀ ਪੰਜ ਸਾਲ ਦਾ ਹੁੰਦਾ ਹੈ, so you can't move in that much time.
ਦਰਸ਼ਕਾਂ ਨੂੰ ਦੱਸ ਦਈਏ ਮਾੜਾ ਜਿਹਾ ਜੀ, ਫਿਕਸ ਇੰਟਰਸਟ ਤੇ ਵੇਰੀਏਬਲ ਇੰਟਰਸਟ ਕੀ ਹੁੰਦੇ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ ਜੀ।
So fix interest is basically ਕਿ ਤੁਸੀਂ ਜੇ ਇੱਕ ਜੇ ਤੀਹ ਸਾਲ ਦਾ ਫੋਰ ਐਗਜ਼ਾਮਪਲ ਤੁਹਾਡਾ ਹੋਮ ਇੰਟਰਸਟ ਹੋਮ ਲੋਨ ਹੈ, ਤਾਂ ਤੁਸੀਂ ਤੀਹ ਸਾਲ ਜੋ ਵੀ ਇਸ ਟਾਈਮ ਗਵਰਨਮੈਂਟ ਜੋ ਵੀ ਉਹ ਬੈਂਕ ਪੇ ਕਰ ਰਿਹਾ ਹੈ, ਅ, ਮੰਗ ਰਿਹਾ ਹੈ, ਤੁਸੀਂ ਉਹ ਪੇ ਕਰਦੇ ਹੋ। It can be ਜਿਸ ਟਾਈਮ ਛੇ ਪੁਆਇੰਟ ਪੰਜ ਚੱਲ ਰਿਹਾ ਹੈ ਤੇ that is the normal interest rate you will pay, and variable, that is variable. Fixed ਹੁੰਦਾ ਹੈ ਕਿ ਜਿਨ ਇੱਕ ਸਾਲ ਦਾ ਜੋ ਵੀ ਉਹਨਾਂ ਨੇ ਫਿਕਸ ਕੀਤਾ ਹੈ, ਫੋਰ ਐਗਜ਼ਾਮਪਲ ਸੱਤ ਪਰਸੈਂਟ ਜਾਂ ਫਿਰ ਪੰਜ ਪਰਸੈਂਟ, ਜੋ ਕਿ ਨਾਰਮਲੀ ਇੱਕ ਸਾਲ ਦਾ ਹੁੰਦਾ ਜਾਂ ਫਿਰ ਦੋ ਸਾਲ ਦਾ ਜਾਂ ਫਿਰ ਤਿੰਨ ਸਾਲ, ਔਰ ਕਈ ਬੈਂਕ ਪੰਜ ਸਾਲ ਦਾ ਵੀ ਪੇ ਕਰਦੇ ਨੇ। ਤੁਸੀਂ ਉਹਦੇ 'ਚ ਜੋ ਵੀ ਅਗਰ ਅਗਰ ਰੇਟ ਡਿੱਗ ਜਾਂਦਾ ਹੈ ਵੇਰੀਏਬਲ 'ਚ, ਤਦ ਵੀ ਤੁਸੀਂ ਚੇਂਜ ਨਹੀਂ ਕਰ ਸਕਦੇ, ਔਰ ਇਨਕਰੀਜ਼ ਹੋ ਜਾਂਦਾ ਤਦ ਵੀ ਤੁਹਾਡਾ ਉਨਾ ਹੀ ਰਹਿੰਦਾ ਹੈ। So that is the benefit. ਅਗਰ ਅਗਰ ਤੁਹਾਨੂੰ ਲੱਗਦਾ ਹੈ ਕਿ you are on the safer side ਉਹ ਵਾਲੇ ਬੈਂਕ ਰੇਟ ਦੇ ਨਾਲ ਜੋ ਤੁਹਾਨੂੰ ਫਿਕਸ ਦੇ ਰਿਹਾ ਹੈ, then it's good to go with the fixed.
Sonu ji, ਕਿੰਨੇ percent of the loan fix ਕੀਤਾ ਜਾ ਸਕਦਾ? ਮਤਲਬ ਸੌ ਪਰਸੈਂਟ ਲੋਨ ਚੋਂ ਕਿੰਨੇ ਪਰਸੈਂਟ ਨੂੰ ਤੁਸੀਂ ਚੇਂਜ ਕਰ ਸਕਦੇ ਹੋ?
ਕਈ ਲੋਕੀ ਪੂਰਾ ਕਰਦੇ ਨੇ, ਕਈ ਲੋਕੀ ਹਾਫ ਐਂਡ ਹਾਫ ਵੀ ਕਰਦੇ ਨੇ, ਕਈ ਅੱਧਾ, ਹਾਂਜੀ, ਕਈ ਅੱਧਾ ਫਿਕਸ ਤੇ ਕਰ ਦਿੰਦੇ ਨੇ, ਅੱਧਾ ਵੇਰੀਏਬਲ 'ਚ ਕਰ ਦਿੰਦੇ ਨੇ।
ਅੱਛਾ ਜੀ, ਤੁਸੀਂ ਪੂਰਾ ਜਿਹੜਾ ਲੋਨ ਹੈ ਉਹਨੂੰ ਵੀ ਫਿਕਸ ਕਰ ਸਕਦੇ ਹੋ।
ਹਾਂ, ਡਿਪੈਂਡ ਕਰਦਾ ਤੁਹਾਡੇ ਤੇ ਅਗਰ ਤੁਸੀਂ ਕਰਨਾ ਚਾਹੁੰਦੇ ਹੋ ਕਿ ਨਹੀਂ।
There you go. ਦੇਖੋ ਜੀ, ਜਿਵੇਂ ਸੋਨੂ ਜੀ ਨੇ ਦੱਸਿਆ ਕਿ ਫਿਕਸ ਇੰਟਰਸਟ ਰੇਟ ਜਿਹੜਾ ਹੈਗਾ ਨਾ ਜੀ, ਉਹ ਤੁਹਾਨੂੰ ਸੌਰਟ ਆਫ ਇੱਕ ਪੀਸ ਆਫ ਮਾਈਂਡ ਜਾਂ ਉਹ ਦਿੰਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਦੋ, ਇੱਕ, ਦੋ ਜਾਂ ਤਿੰਨ ਜਾਂ ਪੰਜ ਸਾਲ ਲਈ ਅਗਰ ਤੁਸੀਂ ਇੰਟਰਸਟ ਰੇਟ ਫਿਕਸ ਕਰ ਰਹੇ ਹੋ ਤਾਂ ਤੁਹਾਨੂੰ ਪਤਾ ਹੈ ਕਿ ਤੁਹਾਡੀ ਰੀਪੇਮੈਂਟਸ ਕਿੰਨੀਆਂ ਰਹਿਣੀਆਂ। ਫਿਕਸ ਦਾ ਮਤਲਬ ਹੀ ਇਹ ਹੈ ਕਿ ਫਿਕਸ ਇੰਟਰਸਟ ਰੇਟ ਤੁਸੀਂ ਪੇ ਕਰੋਗੇ ਜਿੰਨੇ ਟਾਈਮ ਲਈ ਤੁਸੀਂ ਆਪਣਾ ਲੋਨ ਨੂੰ ਫਿਕਸ ਕਰ ਦਿੱਤਾ ਹੈ ਬੈਂਕ ਨਾਲ। ਵੇਰੀਏਬਲ ਇੰਟਰਸਟ ਰੇਟ ਜਿਹੜਾ ਹੁੰਦਾ ਜੀ, ਜਿਵੇਂ ਕਿ reserve bank of Australia R B I ਜਦੋਂ ਹਰ ਦੋ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ ਲੋਨ ਜਿਹੜਾ ਹੈ ਨਾ ਜੀ ਮਾਰਕੀਟ ਨੂੰ ਅਸੈਸ ਕਰਦੀ ਹੈ ਤੇ ਉਹਦੇ ਵਿੱਚ ਕੁਛ ਨਾ ਕੁਛ ਚੇਂਜਿਸ ਅਗਰ ਲੈ ਕੇ ਆਉਂਦੀ ਹੈ ਤਾਂ ਉਹਦੇ ਅਕੋਰਡਿੰਗਲੀ ਤੁਹਾਡੇ ਵੇਰੀਏਬਲ ਇੰਟਰਸਟ ਰੇਟ ਚੇਂਜ ਹੋ ਜਾਂਦੇ ਹੈ, ਪਰ ਫਿਕਸ ਇੰਟਰਸਟ ਰੇਟ ਚੇਂਜ ਨਹੀਂ ਹੋਊਗਾ। ਐਮ ਆਈ ਰਾਈਟ ਜੀ?
ਹਾਂਜੀ।
ਤਾਂ ਇਹ ਇਨਫੋਰਮੇਸ਼ਨ ਹੈ ਜੀ, ਤਾਂ ਕਿ ਇਹ ਤੁਸੀਂ ਧਿਆਨ ਰੱਖਣਾ ਹੈ ਜਦੋਂ ਤੁਸੀਂ ਲੋਨ ਕਰਵਾ ਰਹੇ ਹੋ, ਆਪਣੇ ਬ੍ਰੋਕਰ ਨਾਲ ਇਹ ਗੱਲ ਜ਼ਰੂਰ ਕਰੋ ਕਿ ਹਾਂਜੀ, ਆਪ ਪਹਿਲੀ ਗੱਲ ਤਾਂ ਬ੍ਰੋਕਰ ਵੈਸੇ ਹੀ ਦੱਸਦਾ ਹੋਏਗਾ ਜੀ ਵੀ ਤੁਸੀਂ ਤੁਹਾਡੇ ਕੋਲ ਕੀ ਕੀ ਫੈਸਿਲਿਟੀਜ਼ ਲੈ ਸਕਦੇ ਹੋ, ਤੇ ਪਰ ਇਹ ਤੁਸੀਂ ਜ਼ਰੂਰ ਜਾਣ ਲਓ ਕਿ ਜਿਹੜਾ ਫਿਕਸ ਇੰਟਰਸਟ ਰੇਟ ਹੈ ਉਹਦੇ ਨਾਲ ਤੁਹਾਨੂੰ ਇੱਕ ਸੈੱਟ ਅਮਾਊਂਟ ਜਿਹੜੀ ਹੈਗੀ ਉਨੀ ਹੀ ਆਪਣੇ ਇੰਟਰਸਟ ਦੇ ਤੌਰ 'ਤੇ ਤੁਸੀਂ ਬੈਂਕ ਨੂੰ ਦੇਣੀ ਹੈ।
ਹਾਂਜੀ, ਦੱਸਦੇ ਨੇ, ਹਾਂਜੀ।
ਇੱਕ ਚੀਜ਼ ਹੋਰ ਦੱਸੋ ਸੋਨੂੰ ਜੀ, ਜਿਹੜਾ ਇੱਕ ਆਫਸੈਟ ਅਕਾਊਂਟ ਹੁੰਦਾ ਕੁਝ, ਜਿਵੇਂ ਆਪਾਂ ਬੈਂਕ ਦੇ ਵਿੱਚ ਪੈਸੇ ਰੱਖੇ ਹੈ, ਆਪਣਾ ਇੱਕ ਹੋਮ ਲੋਨ ਚੱਲ ਰਿਹਾ, ਇੱਕ ਆਪਣਾ ਸੈਲਰੀ ਅਕਾਊਂਟ ਹੈ ਜਾਂ ਆਪਣਾ ਐਵਰੀਡੇ ਸੇਵਿੰਗ ਅਕਾਊਂਟ ਹੈ, ਹੁਣ ਉਹਨੂੰ ਆਫਸੈਟ ਕਿਵੇਂ ਕੀਤਾ ਜਾਂਦਾ, ਇਹ ਇਹਦਾ ਕੀ ਮਤਲਬ ਹੈ ਜੀ?
ਹੂੰ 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 ਇਹ ਆਫਸੈਟ ਐਡੀਸ਼ਨਲ, ਜਿਵੇਂ ਅਸੀਂ ਕਹਿ ਰਹੇ ਸੀ, ਪਹਿਲੇ ਗੱਲ ਕਰ ਰਹੇ ਸੀ terms and condition, so this is one of the additional ਜੋ ਹੁੰਦਾ ਹੈ ਬੈਨੀਫਿਟ ਤੁਹਾਨੂੰ ਮਿਲ ਸਕਦਾ ਹੈ। ਇਹਦੇ ਲਈ ਤੁਸੀਂ ਪੇ ਕਰਦੇ ਹੋ ਆਫਸੈਟ ਅਕਾਊਂਟ ਵਾਸਤੇ।
ਅੱਛਾ ਜੀ, ਅੱਛਾ ਜੀ।
ਹਾਂਜੀ, ਇਹਦੇ ਲਈ ਤੁਸੀਂ ਪੇ ਕਰਦੇ ਹੋ। ਕਈ ਬੈਂਕਸ ਦਿੰਦੇ ਨੇ as a benefit, as a package ਕਿ ਹਾਂ, we are giving you along with the ਉਸ ਆਫਸੈਟ 'ਚ ਤੁਸੀਂ ਇੰਝ ਹੁੰਦਾ ਕਿ ਜੋ ਤੁਸੀਂ ਆਪਣਾ ਬੈਂਕ ਦੀ ਸੇਵਿੰਗ ਹੈ, ਤੁਸੀਂ ਉੱਥੇ ਪਾਉਂਦੇ ਹੋ ਆਫਸੈਟ 'ਚ, ਔਰ ਉਹਦਾ interest is it goes towards your towards your home loan, ਤੇ ਉਹ ਤੁਹਾਡੀ ਉਹਦੇ 'ਚ ਤੁਹਾਡਾ ਇੰਟਰਸਟ ਘਟਦਾ ਰਹਿੰਦਾ ਹੈ।
ਆਫਸੈਟ ਹੁੰਦਾ ਕੀ ਹੈ ਜੀ? ਹੂੰ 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 Home loan. ਹਾਂ ਜੀ ਜੀ
ਜਿੰਜ ਕਹਿੰਦੇ ਨੇ ਕਿ ਨਾਰਮਲੀ ਇੰਟਰਸਟ ਰੇਟ ਅਗਰ ਤੁਸੀਂ ਕਹਿੰਦੇ ਕਿ ਤੀਹ ਸਾਲ ਦਾ ਲਿਆ ਤੇ ਤੁਸੀਂ ਬਹੁਤ ਵੀਡੀਓਜ਼ ਦੇਖੀ ਹੋਣਗੇ ਜੇ ਸਤਾਰਾਂ ਸਾਲ 'ਚ ਕਿੰਜ ਕਰ ਸਕਦੇ ਹੋ, ਤੇ ਉਹ 'ਚ ਥੋੜਾ ਐਕਸਟਰਾ ਪੇ ਕਰਦੇ ਰਹੋ।
ਜੀ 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 ਅੱਛਾ ਜੀ
ਤੇ ਇੱਕ ਆ ਵੀ ਤਰੀਕਾ ਲੋਕੀ ਯੂਜ਼ ਕਰਦੇ ਨੇ, ਆਫਸੈਟ 'ਚ ਪਾ ਕੇ ਉਹ 'ਚ ਉਹਦਾ ਇੰਟਰਸਟ ਰੇਟ ਉਹਦੇ 'ਚ ਜਾਂਦਾ ਰਹਿੰਦਾ ਹੈ।
ਜੀ। ਮਤਲਬ ਕਿ ਆਫਸੈਟ ਇੱਕ ਸੈਪਰੇਟ ਅਕਾਊਂਟ ਹੁੰਦਾ ਹੈ ਜਾਂ ਜਿਹੜਾ ਤੁਹਾਡਾ ਐਵਰੀਡੇ ਸੇਵਿੰਗ ਅਕਾਊਂਟ ਉਹੀ ਆਫਸੈਟ ਹੋ ਜਾਂਦਾ ਜੀ?
ਨਹੀਂ, ਆਫਸੈਟ ਉਹਦੇ ਨਾਲ ਅਟੈਚ ਸੈਪਰੇਟ ਅਕਾਊਂਟ ਹੁੰਦਾ ਹੈ, ਉਹਦੇ 'ਚ ਵੱਖਰਾ ਜਾਂਦਾ ਹੈ ਉਹ 'ਚ ਇੰਟਰਸਟ ਕਈ ਵਾਰੀ ਦਿੰਦੇ ਨੇ ਨਾਲ, ਨਹੀਂ ਉਹਦੇ 'ਚ ਕਰ ਦਿੰਦੇ ਨੇ।
ਅੱਛਾ ਜੀ। ਪਰ ਕੁਝ ਬੈਂਕ ਸ਼ਾਇਦ ਕੀ ਕਰਦੇ ਨੇ ਨਾ ਜੀ, ਹਾਂ, ਕੁਝ ਬੈਂਕ ਕੀ ਕਰਦੇ ਨੇ ਵੀ ਜਿਹੜਾ ਤੁਹਾਡਾ ਸੇਵਿੰਗ ਅਕਾਊਂਟ ਚੱਲ ਰਿਹਾ ਉਹਦੇ 'ਚ ਜਿੰਨੀ ਵੀ ਅਮਾਊਂਟ ਹੈ ਉਹ ਡੇਲੀ ਬੇਸਿਸ 'ਤੇ ਤੁਹਾਡੇ ਹੋਮ ਲੋਨ ਨਾਲ ਆਫਸੈਟ ਹੁੰਦੀ ਰਹਿੰਦੀ ਹੈ।
ਹਾਂ, ਹੂੰ ਹਾਂਜੀ।
ਤਾਂ ਇਹ ਆਫਸੈਟ ਦਾ ਮਤਲਬ ਦੱਸਦੀ ਦਰਸ਼ਕਾਂ ਨੂੰ ਜੀ, ਮਤਲਬ ਕਿ ਜੇ ਤੁਸੀਂ ਲੈਟਸ ਸੇ ਤੁਹਾਡਾ ਸੱਤ ਲੱਖ ਦਾ ਲੋਨ ਹੈ ਜੀ, ਹੋਮ ਲੋਨ ਤੁਹਾਡੀ, ਕਿਉਂਕਿ ਜਦੋਂ ਬੈਂਕ ਸਟੇਟਮੈਂਟ ਆਉਂਦੀ ਹੈ ਜਾਂ ਤੁਸੀਂ ਨੈਟ ਬੈਂਕ ਦੇਖਦੇ ਹੋ ਤਾਂ ਉਹਦੇ 'ਚ ਡਿਫਰੈਂਟ ਡਿਫਰੈਂਟ ਖਾਤੇ ਦਿਖਦੇ ਆ, ਤਾਂ ਉਹਦੇ ਤੁਹਾਡਾ everyday saving account, salary account ਜਾਂ ਤੁਹਾਡਾ ਜਿਹੜਾ ਹੋਮ ਲੋਨ ਅਕਾਊਂਟ ਹੈ ਉਹਦੇ 'ਚ ਤੁਹਾਡੀ ਅਮਾਊਂਟ ਡਿਸਪਲੇ ਹੋ ਰਹੀ ਹੁੰਦੀ ਹੈ ਕਿ ਸਾਡਾ ਸਾਢੇ ਛੇ ਲੱਖ, ਸੱਤ ਲੱਖ ਡਾਲਰ ਕਿੰਨਾ ਲੋਨ ਪਿਆ।
ਹੂੰ
ਫਿਰ ਜੇ ਤੁਹਾਡਾ ਜਿਹੜਾ ਸੇਵਿੰਗ ਅਕਾਊਂਟ ਹੈ, ਅਗਰ ਉਹਨੂੰ ਬੈਂਕ ਤੁਹਾਨੂੰ ਅਲਾਓ ਕਰਦਾ ਕਿ ਹਾਂ ਤੁਹਾਡਾ ਸੇਵਿੰਗ ਅਕਾਊਂਟ ਅਸੀਂ ਹੋਮ ਲੋਨ ਨਾਲ ਆਫਸੈਟ ਕਰ ਦਿਆਂਗੇ, ਤਾਂ ਆਫਸੈਟ ਦਾ ਮਤਲਬ ਇਹ ਹੈ ਕਿ ਜਿਹੜੇ ਪੈਸੇ ਤੁਹਾਡੇ ਸੇਵਿੰਗ ਅਕਾਊਂਟ 'ਚ ਪਏ ਹੈ ਉਨੀ ਅਮਾਊਂਟ ਦਾ ਤੁਹਾਨੂੰ ਇੰਟਰਸਟ ਰੇਟ ਨਹੀਂ ਲੱਗੇਗਾ, ਇੰਟਰਸਟ ਨਹੀਂ ਲੱਗੇਗਾ। ਮਤਲਬ ਨਾ ਤਾਂ ਬੈਂਕ ਤੁਹਾਨੂੰ ਉਸ ਅਮਾਊਂਟ ਦਾ ਇੰਟਰਸਟ ਦੇ ਰਿਹਾ ਤੇ ਨਾ ਹੀ ਉਨੀ ਅਮਾਊਂਟ ਦਾ ਇੰਟਰਸਟ ਤੁਹਾਡੇ ਤੋਂ ਹੋਮ ਲੋਨ ਤੇ ਲੈ ਰਿਹਾ। ਲੈਟਸ ਸੇ ਸੱਤ ਲੱਖ ਦਾ ਲੋਨ ਹੈ ਤੇ ਤੁਹਾਡੇ ਕੋਲ ਇੱਕ ਲੱਖ ਡਾਲਰ ਆਫ ਆਪਣੇ ਸੇਵਿੰਗ 'ਚ ਪਿਆ, ਤਾਂ ਤੁਹਾਡਾ ਜਿਹੜਾ ਲੋਨ ਲੱਗ ਤੇ ਹੋਮ ਲੋਨ ਤੇ ਇੰਟਰਸਟ ਲੱਗਣਾ ਹੈ ਉਹ ਸਿਰਫ ਛੇ ਲੱਖ ਤੇ ਲੱਗਣਾ ਹੈ। ਐਮ ਆਈ ਰਾਈਟ ਜੀ?
ਹਾਂਜੀ, ਬਿਲਕੁਲ ਠੀਕ।
ਬਹੁਤ ਵਧੀਆ ਜੀ, thank you so much Sonu ji, ਤੁਸੀਂ ਇਹ ਜਾਣਕਾਰੀ ਸਾਂਝੀ ਕੀਤੀ, ਕਿਉਂਕਿ ਇਹ ਇਹਨਾਂ ਛੋਟੀ ਛੋਟੀ ਗੱਲਾਂ ਬਹੁਤ ਲਾਹੇਵੰਦ ਹੈ ਆਪਣੇ ਆਪਣੀ ਵਿਦਇਨ ਆਪਣੀ ਕਮਿਊਨਿਟੀ ਸਪੈਸੀਫਿਕ।
ਹਾਂਜੀ।
ਜਿਹੜੀ ਕਿ ਆਪਾਂ ਗੱਲ ਕੀਤੀ ਕਿ ਫਸਟ ਹੋਮ ਬਾਇਰ ਹੈ, ਉਹਨੂੰ ਉਹ ਸਿਰਫ ਆਪਾਂ ਨੂੰ ਲੱਗਦਾ ਕਿਉਂਕਿ ਆਪਾਂ ਇਸ ਇੰਡਸਟਰੀ 'ਚ ਹੈ ਵੀ ਆਪਾਂ ਨੂੰ ਇਹ ਤਾਂ ਇਹ ਤਾਂ ਨਾਰਮਲ ਗੱਲਾਂ ਹੈ, ਇਹ ਤਾਂ ਪਤਾ ਹੀ ਹੋਏਗਾ, ਪਰ ਐਸਾ ਨਹੀਂ ਹੁੰਦਾ।
ਹੂੰ ਹੂੰ
ਬਹੁਤ ਵਾਰ ਜਿਹੜੇ ਜਿਹੜੇ ਬੱਚੇ ਮਤਲਬ ਕਿ ਨਵੀਂ ਜਰਨੀ ਸ਼ੁਰੂ ਕੀਤੀ ਹੈ, ਮਤਲਬ ਕਿ ਦੋ ਸਟੂਡੈਂਟ ਵੀਜ਼ੇ 'ਤੇ ਆਏ ਸੀਗੇ, ਦੋ ਤਿੰਨ ਚਾਰ ਪੰਜ ਸਾਲਾਂ ਬਾਅਦ ਪੀ ਆਰ ਹੋਏ ਹੈ, ਹੁਣ ਉਹਨਾਂ ਨੂੰ ਲੱਗਦਾ ਵੀ ਆਪਾਂ ਘਰ ਲੈ ਲਈਏ, ਤਾਂ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੈ।
ਹੂੰ ਹੂੰ
ਐਸੇ ਕਰਕੇ ਆਪਣੇ ਪੋਡਕਾਸਟ ਜ਼ਰੀਏ ਆਪਾਂ ਜਾਣਕਾਰੀ ਦਿੰਦੇ ਹਾਂ ਤਾਂ ਕਿ ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗ ਸਕੇ, ਤੇ ਅਸੀਂ ਉਹਨਾਂ ਨੂੰ ਇਹ ਵੀ ਇੱਕ ਓਪਰਚੁਨਿਟੀ ਦਿੰਦੇ ਹਾਂ ਕਿ ਤੁਸੀਂ ਪਲੀਜ਼ ਜਿਹੜਾ ਵੀ ਤੁਹਾਡਾ ਕੁਐਸਚਨ ਹੈ, ਜੋ ਵੀ ਤੁਹਾਡੇ ਇੱਕ ਸਵਾਲ ਹੈ, ਉਹ ਸਾਨੂੰ ਪੁੱਛੋ। ਜੇ ਸਾਨੂੰ ਪੁੱਛੋਗੇ ਤਾਂ ਅਸੀਂ ਤੁਹਾਡੇ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ ਐਜ਼ ਏ ਕਮਿਊਨਿਟੀ ਜਿਹੜਾ ਅਸੀਂ ਰਨ ਕਰ ਰਹੇ ਹਾਂ ਇਹ, ਵੀ ਉਹਨਾਂ ਨੂੰ ਅਸੀਂ ਇਹ ਇਹ ਚੀਜ਼ ਡਿਲੀਵਰ ਕਰੀਏ, ਠੀਕ ਹੈ ਨਾ ਜੀ?
ਹੂੰ ਉਹਨਾਂ ਨੂੰ ਆਨਸਰ।
ਤੇ ਅਸੀਂ ਐਸੇ ਗੱਲ ਕਰਕੇ ਕਹਿ ਦਿੰਦੇ ਹਾਂ ਕਿ ਜੇ ਸਾਨੂੰ ਕੁਛ ਤਾਂ ਸਾਨੂੰ ਪਤਾ ਹੈ, ਕੁਛ ਸਾਨੂੰ ਵੀ ਨਹੀਂ ਪਤਾ, ਅਸੀਂ ਵੀ ਮਤਲਬ we are not you know ਮਤਲਬ ਸਭ ਕੁਛ ਤਾਂ ਨਹੀਂ ਪਤਾ ਹੋ ਸਕਦਾ ਨਾ ਇੱਕ ਬੰਦੇ ਨੂੰ, ਤਾਂ ਅਸੀਂ ਕਹਿ ਦਿੰਦੇ ਹਾਂ ਵੀ ਜੇ ਸਾਨੂੰ ਨਹੀਂ ਪਤਾ ਤਾਂ ਅਸੀਂ ਬਾਈ ਤੁਹਾਨੂੰ ਅਸੀਂ ਪੁੱਛ ਕੇ ਦੱਸ ਦਾਂਗੇ।
ਹਾਂਜੀ। ਹੂੰ ਹੂੰ
ਤਾਂ ਇਸੇ ਕਰਕੇ ਅਸੀਂ ਤੁਹਾਨੂੰ ਇਨਵਾਈਟ ਕੀਤਾ ਜੀ ਅੱਜ। ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਹਾਡੀ ਸਟੂਡੀਓ 'ਚ ਆਏ, ਤਾਂ ਕਿ ਮਤਲਬ ਕਿ ਕੁਝ ਗੱਲਾਂ ਸਾਨੂੰ ਐਜ਼ ਐਕਸਪਰਟ ਨਹੀਂ ਪਤਾ ਜੀ।
Thank you, thank you ਜੀ।
ਤੁਸੀਂ ਆਪਦਾ ਸਾਰਾ ਦਿਨ ਤੁਸੀਂ ਮਾਰਗੇਜ ਬ੍ਰੋਕਿੰਗ 'ਚ ਕੰਮ ਕਰਦੇ ਹੋ, ਤੁਸੀਂ ਡੇਲੀ ਦਸ ਵੀਹ ਤੀਹ ਕਲਾਇੰਟਸ ਨੂੰ ਮਿਲਦੇ ਹੋ, ਤੁਸੀਂ ਜਿਹੜੀਆਂ ਆਰਬੀਆਈ ਦੀਆਂ ਗਾਈਡਲਾਈਨਸ ਪੜ੍ਹਦੇ ਹੋ, you understand the you know everything.
ਹਾਂਜੀ
ਇਸ ਕਰਕੇ ਅਸੀਂ ਅ, ਦਰਸ਼ਕਾਂ ਨਾਲ ਤੁਹਾਡੀ ਗੱਲਬਾਤ ਸਾਂਝੀ ਕਰਾਈ।
ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਪੇਂਡੂ ਆਸਟਰੇਲੀਆ ਸਟੂਡੀਓ ਤੇ ਆਉਣ ਲਈ ਤੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰਨ ਲਈ।
Thank you ਜੀ, thank you ਜੀ,
ਤਾਂ thank you very much ਜੀ। ਅਸੀਂ ਇੱਕ ਵਾਰ ਅੱਜ ਦੇ ਐਪੀਸੋਡ ਤੋਂ ਲੈਂਦੇ ਹਾਂ ਵਿਦਾ ਤੇ ਤੁਹਾਨੂੰ ਅਗਲੇ ਐਪੀਸੋਡ 'ਚ ਫਿਰ ਮਿਲਦੇ ਹਾਂ।
thank you ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।